ਹਾਂ ਜੀ ਵੋਟਾਂ ਨੂੰ ਲੈ ਕੇ ਕਿੰਨਾ ਉਤਸ਼ਾਹ ਸਾਹਨੇ ਵਾਲ ਵਾਸੀ ਵਾਹੀ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਵੋਟਾਂ ਨੂੰ ਲੈ ਕੇ ਉਤਸ਼ਾਹਤ ਬਹੁਤ ਵਧੀਆ ਜੀ ਲੋਕਾਂ ਦਾ ਬੜਾ ਹੀ ਸਾਡੇ ਤਾਂ ਇੱਥੇ ਨੰਦਪੁਰ ਪਿੰਡ ਸਾਹਨੇ ਵਾਲ ਤੋਂ ਬੋਲ ਰਿਹਾ ਜੀ ਅਸੀਂ ਵਾਰਡ ਨੰਬਰ 13 ਤੋਂ 207 ਨੰਬਰ ਬੂਥ ਹੈ ਬੜੇ ਹੀ ਵਧੀਆ ਦੇਖੋ ਤੁਸੀਂ ਲਾਈਨਾਂ ਲੱਗੀਆਂ ਹੋਈਆਂ ਨੇ ਜੀ ਮਤਲਬ ਵਧੀਆ ਤਰੀਕੇ ਨਾਲ ਵੋਟ ਜਿਹੜੀ ਬੈਂਕਾ ਸਾਡਾ ਕਾਫੀ ਅੱਛਾ ਨਿਕਲੂਗਾ ਤੇ ਜਿਹੜਾ ਸਾਡਾ ਆਮ ਆਦਮੀ ਦਾ ਵੋਟ ਬੈਂਕ ਹੈ ਜੀ ਉਹ ਬਹੁਤ ਹੀ ਵਧੀਆ ਅੱਛਾ ਨਿਕਲੂਗਾ ਤੇ ਲੋਕ ਬੜੇ ਖੁਸ਼ ਨੇ ਸਾਡੇ ਭਗਵੰਦ ਮਾਨ ਸਾਹਿਬ ਦੀ ਜਿਹੜ ਬਹੁਤ ਅੱਛੀਆਂ ਅੱਛੀਆਂ ਦਿੱਤੀਆਂ ਨੇ ਉਹਦੇ ਕਰਕੇ ਲੋਕ ਬੜੇ ਉਤਸ਼ਾਹ ਨਾਲ ਵੋਟ ਪਾ ਰਹੇ ਨੇ ਜੀ ਕਿਹੜੇ ਕਿਹੜੇ ਮੁੱਦੇ ਨੇ ਜੀ ਹੋਰ ਹੈ ਜਿਹੜੇ ਲੋਕ ਜਿਵੇਂ ਵੋਟ ਪਾਉਣ ਆ ਰਹੇ ਨੇ ਕਿਹੜੇ ਕਿਹੜੇ ਲੋਕਾਂ ਦੇ ਮੁੱਦੇ ਨੇ ਇੱਕ ਸਾਡੇ ਨਾਲ ਜਿਹੜੇ ਭਗਵੰਤ ਮਾਨ ਸਾਹਿਬ ਨੇ ਬਿਜਲੀ ਫ੍ਰੀ ਕੀਤੀ ਹੈ ਜੀ ਤੇ ਹੋਰ ਵੀ ਜਿਹੜੇ ਵਾਅਦੇ ਕੀਤੇ ਆ ਤੇ ਪੂਰੇ ਕਰ ਰਹੇ ਨੇ ਉਹਨਾਂ ਤੋਂ ਲੋਕ ਬੜੇ ਹੀ ਖੁਸ਼ ਹੋ ਕੇ ਭਗਵੰਤ ਮਾਨ ਸਾਹਿਬ ਨੂੰ ਝਾੜੂ ਨੂੰ ਵੋਟਾਂ ਪਾ ਕੇ ਬੜੀ ਹੀ ਅੱਛੀ ਲੀਡ ਨਾਲ ਜਿਤਾ ਕੇ ਭੇਜਣਗੇ ਜੀ ਗਰਮੀ ਦਾ ਕੋਈ ਅਸਰ ਦਿਖ ਰਿਹਾ ਨਹੀਂ ਗਰਮੀ ਦਾ ਅਸਰ ਵੈਸੇ ਗਰਮੀ ਤਾਂ ਅੱਗੇ ਨਾਲੋਂ ਘੱਟ ਹੈ ਜੀ ਵੈਸੇ ਪਰ ਫਿਰ ਵੀ ਲੋਕ ਬੜੇ ਉਤਸ਼ਾਹ ਨਾਲ ਆ ਰਹੇ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ VOTING ਹੋ ਰਹੀ ਹੈ ਇੱਥੇ ਹਾਂ ਜੀ ਜੀ ਉਮੀਦਾਂ ਨੇ 4 ਤਰੀਕ ਨੂੰ ਰਜਾਤ ਹੋਣੀ ਹੈ 4 ਤਰੀਕ ਨੂੰ ਉਮੀਦ ਸਾਨੂੰ ਪੂਰੀ ਹੈ ਜੀ ਭਗਵੰਦ ਸਿੰਘ ਸਾਹਿਬ ਦੀ ਰਹਿਮਾਈ ਨਾਲ ਜਿਹੜਾ ਵੀ ਸਾਰੇ ਆਪਣੇ ਵਰਕਰ ਕਰ ਰਹੇ ਨੇ ਬਹੁਤ ਹੀ ਅچھے ਤਰੀਕੇ ਨਾਲ ਵੋਟਾਂ ਦਾ ਰਿਜ਼ਲਟ ਮਿਲੂਗਾ ਜੀ ਤੇ ਅਸੀਂ ਮਤਲਬ ਸਹਿਯੋਗ ਕਰਦੇ ਹਾਂ ਸਾਰੇ ਰਲ ਕੇ ਆਮ ਆਦਮੀ ਪਾਰਟੀ ਨੂੰ ਵੀ ਵੱੱਤ ਵੱਤ ਲੀਡਰ ਚਿਤਾ ਕੇ ਭੇਜੀਏ ਜੀ